ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਫ਼ਾਰਸੀ ਸਲਵਾਰ ਬਾਰੇ ਦੱਸਾਂਗੇ ਜੀ, ਇਹ ਕਿਸ ਤਰ੍ਹਾਂ ਕੱਟੀ ਜਾਂਦੀ ਆ, ਇਹਦਾ ਪੂਰਾ ਮੈਥਡ ਤੁਹਾਨੂੰ ਦੱਸਾਂਗੇ। ਹਾਂਜੀ, ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਹੈ ਜੀ। ਫਿਰ ਆਪਾਂ ਜਿੰਨਾ ਵੀ ਕੱਪੜਾ ਆਪਣੇ ਕੋਲ ਹੈਗਾ ਜੀ ਸਲਵਾਰ ਦਾ, ਉਹਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲੈਣਾ। ਫਿਰ ਆਪਾਂ ਉਹਨੂੰ ਜੀ ਡਬਲ ਫੋਲਡ ਕਰ ਦੇਣਾ ਹੈ ਇਸ ਤਰ੍ਹਾਂ, ਅਤੇ ਜਿਹੜਾ ਬੰਦ ਪਾਸਾ ਜੀ ਉਹ ਆਪਾਂ ਆਪਣੇ ਵੱਲ ਰੱਖਣਾ, ਜਿਹੜਾ ਖੁੱਲ੍ਹਾ ਪਾਸਾ ਉਹ ਆਪਾਂ ਦੂਸਰੇ ਪਾਸੇ ਰੱਖਣਾ ਹੈਗਾ। ਅਤੇ ਹੁਣ ਆਪਾਂ ਜੀ ਆਪਣੇ ਕਸਟਮਰ ਦੀ ਜਿਹੜੀ ਸਲਵਾਰ ਦੀ ਲੈਂਥ ਉਹ ਆਪਾਂ ਲੈ ਲੈਣੀ ਕਿੰਨੀ ਹੈ, ਉਹ ਆਪਾਂ ਮਿਣ ਲਈ ਜੀ। ਸਾਰੀ ਟੋਟਲ ਹੈਗੀ ਆ ਜੀ 32 ਇੰਚ। 32 ਦੇ ਵਿੱਚ ਜੀ 4 ਇੰਚ ਆਪਾਂ ਬੈਲਟ ਦਾ ਕੱਢ ਦਿੰਦੇ ਹਾਂ, ਪਿੱਛੇ ਰਹਿ ਗਿਆ ਜੀ 28। 1 ਇੰਚ ਆਪਾਂ ਮਾਰਜਨ ਰੱਖਣਾ ਹੁੰਦਾ ਹੈ ਜੀ। ਆਪਾਂ 29 29 'ਤੇ ਨਿਸ਼ਾਨੀ ਲਾਵਾਂਗੇ ਜੀ, ਇਸ ਤਰ੍ਹਾਂ 29 'ਤੇ ਨਿਸ਼ਾਨੀ ਲੱਗ ਗਈ। ਅਤੇ ਅੱਗੇ ਵੀ ਜੀ ਆਪਾਂ ਇਸ ਤਰ੍ਹਾਂ 29 'ਤੇ ਨਿਸ਼ਾਨੀ ਲਾਵਾਂਗੇ। ਇਹ ਆਪਾਂ ਜੀ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਆਪਾਂ 29 29 ਦੇ ਨਿਸ਼ਾਨ ਲਾ ਕੇ ਅਤੇ ਆਪਾਂ ਇੱਕ ਇਸ ਤਰ੍ਹਾਂ ਮਾਰਕ ਲਾ ਦੇਣਾ, ਆਪਾਂ ਪੂਰਾ ਨਿਸ਼ਾਨੀ ਲਾ ਦੇਣੀ ਇਸ ਤਰ੍ਹਾਂ ਮਾਰਕ ਕਰਤਾ। ਫਿਰ ਆਪਾਂ ਜੀ 3 ਇੰਚ, 3 ਇੰਚ ਉੱਪਰ ਮਾਰਕ ਕਰਨਾ ਅਤੇ ਇਸ ਤਰ੍ਹਾਂ ਜੀ 3 3 ਇੰਚ ਕਰਕੇ ਅਤੇ ਇਹਦੀ ਆਪਾਂ ਨਿਸ਼ਾਨੀ ਸਿੱਧੀ ਲਾ ਦੇਣੀ ਆ। ਸਿੱਧਾ ਮਾਰਕ ਆਪਾਂ ਖਿੱਚ ਦੇਣਾ ਹੈਗਾ ਇਸ ਤਰ੍ਹਾਂ ਜੀ, ਪੂਰਾ ਸਹੀ ਪ੍ਰੋਪਰ ਤਰੀਕੇ ਦੇ ਨਾਲ। ਹਾਂਜੀ, ਫਿਰ ਆਪਾਂ ਜੀ ਜਿਹੜੀ ਹੈਗੀ ਆ ਆਪਣੀ ਜਿਹੜੀ ਮੂਹਰੀ ਆ ਉਹ ਆਪਾਂ ਮਿਣ ਲੈਣੀ ਆ ਕਿੰਨੀ ਆ। ਆਪਣੇ ਕਸਟਮਰ ਦੀ ਮੂਹਰੀ ਜਿਹੜੀ ਹੈਗੀ ਆ ਜੀ ਉਹ ਆਪਾਂ ਮਿਣਦੇ ਆ ਕਿੰਨੀ ਆ, ਉਹ ਜੀ ਹੈਗੀ ਆ 5.5। ਅਤੇ ਇਹਨਾਂ ਦੀ ਇਹ ਸਲਵਾਰ ਸੀਗੀ ਜੀ ਦੂਸਰੀ। ਆਪਾਂ ਹੁਣ ਕਰਨੀ ਹੈ ਜੀ ਫ਼ਾਰਸੀ ਸਲਵਾਰ ਸੀਣੀ ਆ। ਫ਼ਾਰਸੀ ਸਲਵਾਰ ਦਾ ਜੀ 7 ਤੋਂ ਲੈ ਕੇ ਅਤੇ ਆਪਾਂ 9 10 ਤੱਕ ਆਪਾਂ ਇਹਦਾ ਪਹੁੰਚਾ ਰੱਖ ਸਕਦੇ ਹੁੰਦੇ ਹਾਂ। ਅਤੇ ਜੀ ਆਪਾਂ ਰੱਖਾਂਗੇ ਇਹਨਾਂ ਦਾ ਪਹੁੰਚਾ 8, ਅਤੇ ਆਪਾਂ 8.5 'ਤੇ ਨਿਸ਼ਾਨ ਲਾ ਦਾਂਗੇ ਇਸ ਤਰ੍ਹਾਂ। 8.5 ਤੋਂ ਨਿਸ਼ਾਨ ਲਾ ਕੇ ਫਿਰ ਆਪਾਂ ਜੀ ਆਸਣ 'ਤੇ ਨਿਸ਼ਾਨ ਲਾਵਾਂਗੇ। ਆਸਣ 'ਤੇ ਜਦੋਂ ਆਪਾਂ ਨਿਸ਼ਾਨ ਲਾਵਾਂਗੇ ਜੀ, ਆਪਾਂ ਜਿਹੜਾ 3 ਇੰਚ ਵਧਾ ਕੇ ਲਿਆ ਸੀਗਾ ਉਹ ਨਿਸ਼ਾਨੀ ਤੋਂ ਆਪਾਂ ਇੰਚੀ ਟੇਪ ਰੱਖਣਾ ਹੈ ਅਤੇ ਆਪਾਂ 10 ਇੰਚ ਤੱਕ ਨਿਸ਼ਾਨ ਲਾ ਦੇਣਾ। ਆਪਣਾ 8 ਇੰਚ ਤਿਆਰ ਆ ਆਸਣ। 10 ਇੰਚ 'ਤੇ ਨਿਸ਼ਾਨ ਲਾ ਕੇ ਫਿਰ ਆਪਾਂ ਜੀ ਆਸਣ ਤੋਂ ਅਤੇ ਜਿਹੜੀ ਮੂਹਰੀ ਆ ਅਤੇ ਉਹ ਤੋਂ ਆਪਾਂ ਸਿੱਧਾ ਇਸ ਤਰ੍ਹਾਂ ਜੀ। ਫਿਰ ਆਪਾਂ ਜਿਹੜਾ ਉੱਪਰ 3 ਇੰਚ ਰੱਖਿਆ ਸੀ ਨਾ ਜਿਹੜਾ ਕੱਪੜਾ ਆਪਾਂ ਜੀ, ਉਹ ਆਪਾਂ ਆਸਣ ਤੋਂ ਇੰਚੀ ਟੇਪ ਰੱਖ ਕੇ ਅਤੇ ਮੂਹਰੇ ਆਪਾਂ ਇਸ ਤਰ੍ਹਾਂ ਕਾਟ ਪਾ ਦੇਣੀ ਆ। ਮੂਹਰੇ ਆਪਣੀ ਸਲਵਾਰ ਦੀ ਜਿੰਨੀ ਆਪਣੀ ਤਿਆਰ ਹੈ ਉਨੀ ਆਪਣੀ ਰਹਿ ਜੂਗੀ। ਅਤੇ ਜੀ ਬੈਕ ਸਾਈਡ ਤੋਂ ਆਪਣਾ ਜਿਹੜਾ ਆਸਣ ਆ ਉਹ ਆਪਣਾ ਜਿਹੜਾ ਹੈਗਾ ਉਹ ਆਪਾਂ 10 ਹੀ ਰੱਖਣਾ ਹੈ, 8 ਤਿਆਰ ਰਹਿ ਜੂਗਾ। ਇਸ ਤਰ੍ਹਾਂ ਜਦੋਂ ਆਪਾਂ ਜੀ ਨਿਸ਼ਾਨ ਲਾਤਾ ਪੌਂਚੇ ਤੋਂ ਰੱਖ ਕੇ ਆਸਣ ਤੱਕ, ਜਦੋਂ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਤਾ, ਜਿਹੜੀ ਆਪਣੀ ਇਹ ਚੀਜ਼ ਹੈ ਜੀ ਬੈਕ ਸਾਈਡ ਵਾਲੀ ਕੁੰਦਾ, ਕੁੰਦੇ ਦੀ ਜਿਹੜੀ ਇਹ ਲੰਬਾਈ ਹੈ ਨਾ ਇਹ ਵੱਧ ਜਾਂਦੀ ਹੈ ਜੀ 3 ਇੰਚ ਵੱਧ ਕੇ ਜੀ। ਅਤੇ ਮੂਹਰੋਂ ਆਪਣੀ ਸਲਵਾਰ ਹੈ ਜਿਹੜੀ ਉਹ ਉਸੇ ਤਰ੍ਹਾਂ ਹੀ ਰਹਿੰਦੀ ਆ। ਉਹ ਇੱਕ ਚੰਗੀ ਤਰ੍ਹਾਂ ਆਪਣੀ ਸਲਵਾਰ ਨਾ ਪਰਫੈਕਟ ਤਰੀਕੇ ਦੇ ਨਾਲ ਬਣ ਜਾਂਦੀ ਹੈ। ਯਾਨੀ ਕਿ ਇਹਦੇ ਨਾਲ ਜੀ 3 ਇੰਚ ਜਦੋਂ ਪਿੱਛੋਂ ਵੱਧ ਜਾਂਦਾ, ਨਾ ਤਾਂ ਖਿੱਚ ਪੈਂਦੀ ਆ, ਨਾ ਜੀ ਕੋਈ ਇਹਦੇ ਵਿੱਚ ਪੌਂਚਾ ਘੁੰਮਦਾ ਹੈ, ਨਾ ਕੋਈ ਜੀ ਇਹ ਯਾਨੀ ਕਿ ਉੱਪਰ ਨੂੰ ਚੱਕੀ ਜਾਂਦੀ ਆ। ਇਹ ਇੱਕ ਬਹੁਤ ਪਰਫੈਕਟ ਤਰੀਕੇ ਦੇ ਨਾਲ ਬਣਦੀ ਆ। ਤੇ ਇਹ ਆਪਣੀ ਸਲਵਾਰ ਜਿਹੜੀ ਹੈਗੀ ਜੀ ਮੀਡੀਅਮ ਸਾਈਜ਼ ਆ। ਜੇ ਆਪਾਂ ਫੁੱਲ ਸਲਵਾਰ ਕੱਟਣੀ ਹੋਵੇ ਜੀ, ਫਿਰ ਆਪਾਂ ਨੂੰ ਜਿਹੜਾ ਇਹ ਆਸਣ ਇਹ ਵੱਡਾ ਰੱਖਣਾ ਪੈਂਦਾ ਹੈ ਤੇ ਆਪਾਂ ਨੂੰ ਜੀ ਵਿੱਚ ਇਹਦੇ ਮਿਆਨੀ ਪਾਉਣੀ ਪੈਂਦੀ ਹੈ। ਹੁਣ ਆਪਾਂ ਜੀ ਇਹਦੀ ਕਰ ਦਿਆਂਗੇ ਕਟਿੰਗ ਇਸ ਤਰ੍ਹਾਂ। ਆਸਣ ਤੋਂ ਆਪਾਂ ਜੀ ਇਸ ਤਰ੍ਹਾਂ ਕੱਪੜਾ ਥੋੜ੍ਹਾ ਜਿਹਾ ਛਾਂਟ ਕਰ ਦਿਆਂਗੇ, ਇਹ ਵਾਧ ਘੱਟ ਜੀ ਆਪਣੀ ਜਿਹੜੀ ਉਹ ਸੈੱਟ ਹੋ ਜੂਗੀ। ਫਿਰ ਆਪਾਂ ਜੀ ਇਸ ਤਰ੍ਹਾਂ ਇਹਨੂੰ ਕੱਟ ਦਾਂਗੇ ਪੌਂਚੇ ਤੱਕ। ਫਿਰ ਆਪਾਂ ਜੀ ਇਹਦੀ ਕੱਟਾਂਗੇ ਬੈਲਟ। ਬਸ ਜੀ ਜਿਹੜੀ ਇਹ ਆਪਣੀ ਫਾਰਸੀ ਸਲਵਾਰ ਹੁੰਦੀ ਆ ਤੇ ਜਿਹੜੀ ਆਪਣੀ ਪਾਕਿਸਤਾਨੀ ਸਲਵਾਰ ਹੁੰਦੀ ਜਾਂ ਸਟ੍ਰੇਟ ਸਲਵਾਰ ਹੁੰਦੀ ਆ, ਇੱਕ ਕੁੰਦੇ ਵਾਲੀ ਸਲਵਾਰ ਕਹਿ ਦਿੰਦੇ ਜਿਹਨੂੰ, ਇਹ ਜੀ ਬਸ ਦੋ ਤਿੰਨ ਸਲਵਾਰਾਂ ਸੇਮ ਹੀ ਇਹਨਾਂ ਦਾ ਕਟਾਈ ਦਾ ਮੈਥਡ ਹੁੰਦਾ ਏ ਤੇ ਬਸ ਜੀ ਇਹਨਾਂ ਦੇ ਨਾਮ ਹੀ ਅਲੱਗ-ਅਲੱਗ ਰੱਖੇ ਹੋਏ ਆ। ਤੇ ਇਹ ਕੋਈ ਇਹੋ ਜਿਹਾ ਔਖਾ ਕੰਮ ਨਹੀਂ ਹੈਗਾ ਜੀ, ਸਿੰਪਲ ਸਲਵਾਰ ਆ ਸਿਰਫ। ਇਹ ਬਹੁਤ ਈਜੀ ਤਰੀਕਾ ਹੈ ਜੀ ਕੱਟਣ ਦਾ, ਈਜੀ ਮੈਥਡ ਹੈ ਜੀ ਕੱਟਣ ਦਾ। ਹੁਣ ਆਪਾਂ ਜੀ ਸਲਵਾਰ ਹੈ ਉਹਦੀ ਜਿਹੜੀ ਆਪਾਂ ਚੌੜਾਈ ਆ ਉਹ ਲੈਣੀ ਹੈ ਜੀ ਆਪਾਂ 6 ਇੰਚ ਤੇ ਜਿਹੜੀ ਹੈਗੀ ਜੀ ਲੰਬਾਈ ਉਹ ਆਪਾਂ ਲੈਣੀ 18। ਤੇ ਇਸ ਤਰ੍ਹਾਂ ਜੀ ਆਪਾਂ ਇਹਦੀ ਕਰ ਦੇਣੀ ਕਟਿੰਗ। ਮਾਰਜਨ ਵਾਸਤੇ ਜੀ ਆਪਾਂ ਇਹਦਾ 1-2 ਇੰਚ ਵੱਧ ਲਵਾਂਗੇ। ਮੇਰੀ ਬੈਲਟ ਹੈਗੀ 18 ਤਿਆਰ ਤੇ ਮੈਂ ਜੀ 20 ਦੀ ਕਟਾਈ ਕਰੂੰਗੀ। ਤੇ ਜਿਹੜੀ ਹੈਗੀ ਹੈ ਜੀ ਚੌੜਾਈ ਉਹ 4 ਇੰਚ ਤੇ ਮੈਂ ਜੀ 6 ਦੀ ਕਟਾਈ ਕਰੂੰਗੀ। ਇਸ ਤਰ੍ਹਾਂ ਜੀ ਆਪਣੀ ਬੈਲਟ ਤਿਆਰ ਹੋ ਗਈ ਆ। ਇਸ ਤਰ੍ਹਾਂ ਜੀ ਆਪਣੀ ਜਿਹੜੀ ਸਲਵਾਰ ਆ ਫਾਰਸੀ, ਇਹਦੀ ਕਟਿੰਗ ਹੋ ਗਈ ਆ ਜੀ। ਇਹ ਦੇਖੋ ਕਿੰਨੇ ਸੌਖੇ ਤਰੀਕੇ ਦੇ ਨਾਲ ਆਪਣੀ ਫਾਰਸੀ ਸਲਵਾਰ ਦੀ ਕਟਿੰਗ ਹੋ ਗਈ ਆ। ਬਸ ਜੀ ਇਹ 3 ਇੰਚ ਵੱਧ ਰੱਖਣੀ ਹੁੰਦੀ ਹੈ ਆਪਾਂ ਮੂਹਰੋਂ ਜਿੰਨੀ ਰੱਖਣੀ ਆ, ਜਿਵੇਂ ਮੰਨ ਕੇ ਆਪਣੀ ਸੀਗੀ ਜੀ 28 ਮੂਹਰੋਂ ਤੇ ਆਪਾਂ 1 ਇੰਚ ਮਾਰਜਨ ਰੱਖਦੇ ਰੱਖਦੇ ਆਪਾਂ ਹਰੇਕ ਸਲਵਾਰ ਦੇ 1 ਇੰਚ ਮਾਰਜਨ, ਤੇ ਉਹ ਰੱਖ ਕੇ ਜੀ ਆਪਾਂ 3 ਇੰਚ ਵੱਧ ਕੱਟਣੀ ਆ। 3 ਇੰਚ ਵੱਧ ਕੱਟ ਕੇ ਜਿਵੇਂ ਤੁਹਾਨੂੰ ਦੱਸਿਆ ਕਾਟ ਪਾਉਣੀ, ਉਸੇ ਤਰ੍ਹਾਂ ਆਪਾਂ ਕਾਟ ਪਾ ਦੇਣੀ ਆ ਤੇ ਜੀ ਆਪਣੀ ਸਲਵਾਰ ਇੱਕ ਪਰਫੈਕਟ ਤਰੀਕੇ ਦੇ ਨਾਲ ਤਿਆਰ ਹੋ ਜੂਗੀ। ਫਿਰ ਆਪਾਂ ਜੀ 3-3 ਇੰਚ ਛੱਡ ਕੇ ਫਿਰ ਆਪਾਂ ਵਲ ਪਾਉਣੇ ਆ। ਬੈਕ ਸਾਈਡ ਤੋਂ ਆਪਾਂ ਬੈਲਟ ਜਿੰਨੀ ਆ ਆਪਣੀ ਓਨਾ ਆਪਾਂ ਮਿਣ ਲੈਣਾ ਬੈਕ ਸਾਈਡ ਤੋਂ। ਫਿਰ ਆਪਾਂ ਜੀ 2-2 ਇੰਚ ਵੱਧ ਰੱਖ ਕੇ ਤੇ ਜੀ ਫਿਰ ਆਪਾਂ ਵਲ ਪਾਉਣੀ ਆ। ਵਲ ਆਪਾਂ 3 ਤੋਂ 5 ਤੱਕ ਪਾ ਸਕਦੇ ਹਾਂ ਜੀ ਸਿਰਫ ਇਹਦੇ ਵਿੱਚ। ਬਾਕੀ ਜੀ ਇਹਦੀ ਜਿਹੜੀ ਮੇਨ ਹੁੰਦਾ ਏ ਪਾਕਿਸਤਾਨੀ ਸਲਵਾਰ ਆ ਜਿਹੜੀ ਜੀ, ਉਹਦੇ ਆਪਾਂ ਜੀ 1 ਜਾਂ 1.5 ਇੰਚ ਬਸ ਇੰਨਾ ਪੌਂਚਾ ਰੱਖ ਸਕਦੇ ਹਾਂ। ਜਿਹੜੀ ਫਾਰਸੀ ਸਲਵਾਰ ਹੁੰਦੀ ਉਹ ਜੀ ਆਪਾਂ 3.5 ਜਾਂ 3 ਤੋਂ ਸ਼ੁਰੂ ਕਰਕੇ 6 ਤੱਕ ਰੱਖ ਸਕਦੇ ਹਾਂ ਜੀ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.